ਤੁਹਾਨੂੰ ਇੱਕ ਜਾਣਕਾਰੀ ਦੇਣੀ ਸੀ ਬਹੁਤ ਜ਼ਰੂਰੀ। ਕੱਲ ਤਰੀਕ 26 ਜੁਲਾਈ ਨੂੰ ਲਗਭਗ 10 ਵਜੇ ਦੇ ਕਰੀਬ ਸੰਤ ਬਲਬੀਰ ਸਿੰਘ ਜੀ ਸਿੰਚੇਵਾਲ, ਜੋ ਕਿ ਰਾਜ ਸਭਾ ਮੈਂਬਰ ਨੇ, ਉਹ ਆਪਣਾ ਹਿਊਮਨ ਰਾਈਟ ਪ੍ਰੈਸ ਕਲੱਬ ਦਾ ਜਿਹੜਾ ਪਾਰਕ ਆ ਮਾਡਲ ਟਾਊਨ, ਉੱਥੇ ਚੰਦਨ ਦਾ ਬੂਟਾ ਲਗਾਉਣ ਆ ਰਹੇ ਨੇ। ਤੇ ਮੈਨੂੰ ਵੀ ਸੁਨੇਹਾ ਹੁਣ ਹੀ ਮਿਲਿਆ, ਇਸ ਕਰਕੇ ਮੈਂ ਤੁਹਾਨੂੰ ਵੀ ਸੁਨੇਹਾ ਜਿਹੜਾ ਵਾ ਉੱਦਾਂ ਹੀ ਐਮਰਜੈਂਸੀ 'ਚ ਦੇ ਰਿਹਾ ਹਾਂ। ਤੇ ਕੋਸ਼ਿਸ਼ ਕਰੋ ਕਿ ਸਾਰੇ ਜਿੰਨੇ ਵੀ ਹੋ ਸਕਦੇ ਆਪਾਂ ਸਾਰੇ ਜਣੇ ਉੱਥੇ ਪਹੁੰਚ ਸਕੀਏ। 9:30 ਵਜੇ ਤੁਸੀਂ ਸਾਰੇ ਜਣੇ ਮੇਰੇ ਕੋਲ ਘਰੇ ਪਹੁੰਚ ਜਾਓ, ਤਾਂ ਕਿ ਆਪਾਂ ਆਪਣੀ ਤਿਆਰੀ ਨੂੰ ਕੰਪਲੀਟ ਕਰ ਲਈਏ ਅੱਧੇ ਘੰਟੇ ਦੇ ਵਿੱਚ। ਔਰ ਉਹਨਾਂ ਦਾ ਰੁਕਣ ਦਾ ਸ਼ਡਿਊਲ ਵੀ ਸਿਰਫ 15-20 ਮਿੰਟ ਦਾ ਹੀ ਹੈਗਾ ਜਾਂ ਅੱਧੇ ਘੰਟੇ ਦਾ ਹੀ ਆ, ਇਸ ਤੋਂ ਜ਼ਿਆਦਾ ਉਹਨਾਂ ਨੇ ਰੁਕਣਾ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਲੁਧਿਆਣੇ ਜਾਣਾ। ਔਰ ਉਹਨਾਂ ਦੀ ਸੇਵਾ ਜਿਹੜੀ ਆ ਬੜੀ ਵਡਮੁੱਲੀ ਆ, ਔਰ ਬੁੱਢੇ ਦਰਿਆ ਨੂੰ ਸਾਫ਼ ਕਰਨ ਨੂੰ ਪਿਛਲੇ 10 ਮਹੀਨੇ ਤੋਂ ਲੱਗੇ ਹੋਏ ਆ। ਆਪਾਂ ਉਹਨਾਂ ਨੂੰ ਇਸ ਲਈ ਵੀ ਸਨਮਾਨਿਤ ਕਰਨਾ ਵਾ, ਕਿਉਂਕਿ ਉਹ ਬੁੱਢੇ ਦਰਿਆ ਨੂੰ ਬੜੇ ਲੰਬੇ ਸਮੇਂ ਤੋਂ ਸਾਫ਼ ਕਰਨ ਲੱਗੇ ਆ, ਤੇ ਆਪਾਂ ਉਹਨਾਂ ਨੂੰ ਦਰਿਆਵਾਂ ਦੇ ਰਾਖੇ ਦਾ ਸਨਮਾਨ ਦੇਣਾ ਵਾ। ਤੇ ਸਾਰੇ ਰਲ ਕੇ ਉਦਣ ਕੱਲ ਅੱਜ 10 ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਇਕੱਠੇ ਹੋਈਏ, ਤਾਂ ਕਿ ਇਹ ਸਨਮਾਨ ਦੇ ਸਕੀਏ। ਧੰਨਵਾਦ।